ਧਰ ਲਾ ਉਧਰ ਹੀ। ਆਓ, ਆਓ, ਆਓ। ਲੈ ਬਾਬਿਓ, ਜਾਨਵਰ ਉੱਡਦੇ ਫਿਰਦੇ ਨੇ। ਇੱਕ ਉਤਰਿਆ ਹੀ ਕਬੂਤਰੀ ਆ ਕੇ ਅੰਡਿਆਂ ਤੇ ਬੈਠ ਗਈ ਅੰਦਰ ਖੁੱਡੇ 'ਚ। ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਹ ਬੈਠੀ ਆ ਜੀ ਜਿਹੜੀ ਉੱਡ ਕੇ ਆਈ ਹੈਗੀ, ਉਹ ਨੀਲੀ ਕਬੂਤਰੀ ਬੈਠੀ ਆ। ਦੇਖੋ ਇਹਦਾ ਜਲਵਾ ਕੀ ਕਹਿੰਦੀ ਆ। ਆ ਗਏ ਜਾਨਵਰ ਦੂਜੇ ਵੀ ਆਪਣੇ, ਉਤਰਨ ਦੀ ਤਿਆਰੀ 'ਚ ਨੇ। ਬਾਕੀ ਆ ਬੈਠੇ ਨੇ। ਹੁਣ ਜਾਨਵਰ ਆਪਾਂ ਘਟਾ ਰਹੇ ਆਂਗੇ, ਬਚੇ ਨਵਿਆਂ ਨੂੰ ਪਾ ਰਹੇ ਆਂਗੇ। ਜਿਹੜੇ ਐਂ ਵੀ ਘੱਟ ਉੱਡਣ ਵਾਲੇ ਨੇ, ਉਹਨਾਂ ਨੂੰ ਆਪਾਂ ਚੁਕਾਈ ਜਾਂਦੇ ਨਾਲ ਹੁੰਦੇ। ਵਧੀਆ ਵਧੀਆ ਜਾਨਵਰ ਰੱਖਾਂਗੇ, ਜਿਹੜੇ ਬਸ ਉੱਡਣ ਦੇ, ਜਿਹੜਾ ਉੱਡਣ ਦੇ ਕਾਬਲ ਨਹੀਂ ਹੈਗਾ, ਉਹਦਾ ਕੰਮ ਨਿਬੇੜ ਦਈਦਾ ਨਾਲ ਹੁੰਦੇ। ਬਸ ਤੁਸੀਂ ਮੇਰਾ ਭਾਈ ਲਾਇਕ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਜਿੰਨੇ ਲਾਇਕ ਸ਼ੇਅਰ ਕਮੈਂਟ ਕਰੋਗੇ, ਉਨੀ ਤੁਹਾਡੇ ਤੱਕ ਵੀਡੀਓ ਵੱਧ ਆਊਗੀ। ਕੋਈ ਨਵੀਂ ਜਾਣਕਾਰੀ ਦਿਆ ਕਰੋ, ਤੁਸੀਂ ਵੀ ਦਿਆ ਕਰੋ, ਆਪਾਂ ਵੀ ਦੇਵਾਂਗੇ। ਜਿਹੜਾ ਕੁਛ ਲੋਕ ਨਹੀਂ ਦੱਸਦੇ, ਆਪਾਂ ਉਹ ਵੀ ਦੱਸਾਂਗੇ ਤੁਹਾਨੂੰ, ਜਿੰਨੀ ਕੁ ਆਪਾਂ ਨੂੰ ਨੌਲੇਜ ਮਿਲੀ ਆ। ਜਾਨਵਰ ਉੱਡਦੇ ਦੇਖੋ ਤੁਸੀਂ। 3 ਵਜੇ ਦੇ ਉਡਾਏ ਹੋਏ ਨੇ ਜੀ ਇਹ ਹੁਣ। ਹੁਣ ਟਾਈਮ ਵੱਜ ਗਏ 5:30।